ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹਾਂ ਸਤਿਗੁਰੂ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab TV ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ ਰਾਤ ਦੀ, ਯਾਨੀ ਕਿ 7 ਤਰੀਕ ਦੇ ਮੌਸਮ ਦੀ, ਕਿ ਮੌਸਮ ਕਿਹੋ ਜਿਹਾ ਰਹਿ ਸਕਦਾ ਤੇ 8, 9 ਤੇ 10, 11 ਤਰੀਕ ਤੱਕ, ਜਿਹੜਾ 12 ਤਰੀਕ ਤੱਕ ਸਿਸਟਮ ਹੈ ਉਹ ਕਿੰਨਾ ਕੁ ਪ੍ਰਭਾਵਸ਼ਾਲੀ ਹੈ ਜਿਹੜਾ ਪੰਜਾਬ ਦੇ ਉੱਤੇ ਰਹੂਗਾ ਤੇ ਇਸ ਦੇ ਨਾਲ ਕਿੰਨੀਆਂ ਕੁ ਤੇਜ਼ ਹਵਾਵਾਂ ਆ ਸਕਦੀਆਂ ਨੇ ਤੇ ਅੱਜ ਜਿਹੜਾ ਕਿ ਤਾਪਮਾਨ 7 ਤਰੀਕ ਨੂੰ ਕਿੰਨਾ ਜਿਹੜਾ ਦਰਜ ਕੀਤਾ ਗਿਆ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਆਪਣੀ ਫੇਸਬੁੱਕ ਆਈਡੀ ਨੂੰ ਵੱਧ ਤੋਂ ਵੱਧ ਫੋਲੋ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਦੋਸਤੋ, ਅੱਜ ਤਾਪਮਾਨ ਦੀ ਗੱਲ ਕਰੀਏ ਤਾਂ ਤਾਪਮਾਨ ਜਿਹੜਾ ਅੱਜ ਬਠਿੰਡਾ ਏਅਰਪੋਰਟ ਦਾ, ਜਿਹੜਾ ਕਿ ਆਮ ਨਾਲੋਂ ਜ਼ਿਆਦਾ ਰਹਿੰਦਾ ਹੈ, ਉੱਥੇ 42.9 ਡਿਗਰੀ ਦੇ ਕਰੀਬ ਜਿਹੜਾ, ਸੌਰੀ, 41.9 ਡਿਗਰੀ ਦੇ ਕਰੀਬ ਜਿਹੜਾ ਦਰਜ ਕੀਤਾ ਗਿਆ ਹੈ ਤੇ ਉਸ ਦੀ ਅਪਡੇਟ ਜਿਹੜੀ ਅਸੀਂ ਭਾਰਤੀ ਮੌਸਮ ਵਿਗਿਆਨ ਦੀ ਜਿਹੜੀ ਅਫੀਸ਼ੀਅਲ ਸਾਈਟ ਆ ਉਸ ਤੋਂ ਪ੍ਰਾਪਤ ਕੀਤੀ ਹੈ। ਉਸ 'ਤੇ 41.9 ਜਿਹੜਾ ਬਠਿੰਡਾ ਏਅਰਪੋਰਟ ਦਾ ਜਿਹੜਾ ਤਾਪਮਾਨ ਆ ਉਹ ਅੱਜ ਦਾ ਦਰਜ ਕੀਤਾ ਗਿਆ। ਜਿਵੇਂ ਕਿ ਅਸੀਂ ਪਿਛਲੇ ਦਿਨਾਂ ਤੋਂ ਦੱਸਦੇ ਆ ਰਹੇ ਹਾਂ ਤੁਹਾਨੂੰ ਕਿ 7 ਤਰੀਕ ਤੋਂ ਲੈ ਕੇ 9 ਤਰੀਕ ਤੱਕ ਜਿਹੜਾ ਤਾਪਮਾਨ ਆ ਉਹ 40 ਤੋਂ ਪਲੱਸ ਜਾਊਗਾ। ਬਹੁਤ ਸਾਰੇ ਇਲਾਕਿਆਂ ਦੇ ਵਿੱਚ 40 ਡਿਗਰੀ ਦੇ ਕਰੀਬ ਜਿਹੜਾ ਪਹੁੰਚਿਆ। ਕੁਝ ਕੁ ਖੇਤਰਾਂ ਦਾ 40.1 ਸੀ ਅਤੇ ਕੁਝ ਦਾ ਅਸੀਂ ਕਹਿ ਸਕਦੇ ਹਾਂ 38 ਪੁਆਇੰਟ, ਕੁਝ ਦਾ 39.5। ਇਸ ਤਰ੍ਹਾਂ ਵੱਖ-ਵੱਖ ਜ਼ਿਲ੍ਹਿਆਂ ਦਾ ਵੱਖ-ਵੱਖ ਜਿਹੜੇ 5-6 ਜ਼ਿਲ੍ਹੇ ਸੀ, ਜਿਵੇਂ ਪਟਿਆਲੇ ਦਾ 38.9 ਡਿਗਰੀ ਦੇ ਕਰੀਬ ਜਿਹੜਾ ਤਾਪਮਾਨ ਸੀ ਉਹ ਦਰਜ ਕੀਤਾ ਗਿਆ। ਅਤੇ ਇਸੇ ਤਰ੍ਹਾਂ ਕੁਝ ਜਿਹੜੇ ਪਹਾੜੀ ਇਲਾਕਿਆਂ ਦੇ ਖੇਤਰ ਸੀ, ਨਾਲ ਲੱਗਦੇ ਇਲਾਕੇ, ਜਿਵੇਂ ਪਠਾਨਕੋਟ ਤੋਂ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਵਾਲੀ ਸਾਈਡ ਹੋ ਗਈ ਜਾਂ ਹੁਸ਼ਿਆਰਪੁਰ ਨਵਾਂ ਸ਼ਹਿਰ ਹੋ ਗਿਆ, ਇਹਨਾਂ ਜਾਂ ਇਲਾਕਿਆਂ ਦੇ ਵਿੱਚ ਜਿਹੜਾ ਕਿ ਤਾਪਮਾਨ ਅੱਜ ਦਾ ਅਸੀਂ ਕਹਿ ਸਕਦੇ ਹਾਂ ਕਿ 35 ਤੋਂ ਲੈ ਕੇ 37 ਡਿਗਰੀ ਦੇ ਵਿੱਚ ਵਿੱਚ ਜਿਹੜਾ ਦਰਜ ਕੀਤਾ ਗਿਆ। ਕੁਝ ਕੁ ਇਲਾਕਿਆਂ ਦਾ 38 ਤੋਂ ਲੈ ਕੇ 41.9 ਡਿਗਰੀ ਤੱਕ, 38 ਤੋਂ ਲੈ ਕੇ ਵੱਖ-ਵੱਖ ਜ਼ਿਲ੍ਹਿਆਂ ਦਾ ਵੱਖ-ਵੱਖ ਤਾਪਮਾਨ ਸੀ ਅਤੇ ਕੁਝ ਦਾ 35 ਤੋਂ ਲੈ ਕੇ 37 ਡਿਗਰੀ ਦੇ ਕਰੀਬ ਜਿਹੜਾ ਦਰਜ ਕੀਤਾ ਗਿਆ ਅੱਜ ਦਾ ਤਾਪਮਾਨ ਦੁਪਹਿਰ ਦੇ ਸਮੇਂ ਤੋਂ ਜਿਹੜਾ ਇਹ ਦਰਜ ਕੀਤਾ ਗਿਆ ਦੋਸਤੋ। ਅਤੇ ਉਸ ਤੋਂ ਬਾਅਦ ਪੂਰਬੀ ਹਵਾਵਾਂ ਦਿਨ ਵੇਲੇ ਚੱਲਦੀਆਂ ਰਹੀਆਂ ਨੇ, ਦੁਪਹਿਰ ਤੋਂ ਬਾਅਦ ਥੋੜ੍ਹੀਆਂ ਜਿਹੀਆਂ ਪੱਛਮੀ ਹਵਾਵਾਂ ਨੇ ਜਿਹੜਾ ਰੁੱਖ ਆਪਣਾ ਦਿਖਾਇਆ ਅਤੇ ਮੌਸਮ ਜਿਹੜਾ ਆਮ ਤੌਰ 'ਤੇ ਠੀਕ ਠਾਕ ਰਹੂਗਾ। ਰਾਤ ਨੂੰ ਬੱਦਲਾਂ ਦੀ ਆਵਾਜਾਈ ਬਣੀ ਰਹੂ, ਜਿਵੇਂ ਅਸੀਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਬੱਦਲ ਨੇ ਜਿਹੜੇ ਉਹ ਆਉਣੇ ਸ਼ੁਰੂ ਹੋ ਚੁੱਕੇ ਨੇ ਅਤੇ ਸਿਸਟਮ ਹੈ ਜਿਹੜਾ ਉਹ ਜੋ ਅਸੀਂ ਕਹਿ ਸਕਦੇ ਹਾਂ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਵਧਣਾ ਸ਼ੁਰੂ ਹੋ ਚੁੱਕਿਆ ਹੈ। ਇਸ ਸਮੇਂ ਦੀ ਜਿਹੜੀ ਅਪਡੇਟ ਤੁਸੀਂ ਦੇਖ ਸਕਦੇ ਹੋ, ਜੋ ਚੰਡੀਗੜ੍ਹ ਦਾ ਤਾਪਮਾਨ ਸੀ ਅੱਜ ਦਾ 37.6 ਸੀ, ਚੰਡੀਗੜ੍ਹ ਏਅਰਪੋਰਟ ਦਾ ਜਿਹੜਾ 37.8 ਸੀ, ਸ੍ਰੀ ਅੰਮ੍ਰਿਤਸਰ ਸਾਹਿਬ ਦਾ 37 ਡਿਗਰੀ ਸੀ, ਲੁਧਿਆਣੇ ਦਾ ਆਪਾਂ ਕਹਿ ਸਕਦੇ ਹਾਂ 38 39.2 ਸੀ, ਪਟਿਆਲੇ ਦਾ 38.6 ਸੀ, ਪਠਾਨਕੋਟ ਦਾ 37.0 ਅਤੇ ਇਸੇ ਤਰ੍ਹਾਂ ਬਠਿੰਡਾ ਦਾ ਜਿਹੜਾ ਸ਼ਹਿਰੀ ਦੀ ਖੇਤਰ ਦਾ ਉਹ 40 ਡਿਗਰੀ, ਫਰੀਦਕੋਟ ਦਾ 39.5, ਗੁਰਦਾਸਪੁਰ ਦਾ 35.5, ਉਸ ਤੋਂ ਬਾਅਦ SSB ਨਗਰ ਦਾ ਜੀ 35.8, ਬਠਿੰਡਾ ਏਅਰਪੋਰਟ ਦਾ 41.9, ਫਿਰੋਜ਼ਪੁਰ ਦਾ ਹੈਗਾ ਤੀ 38 ਡਿਗਰੀ, ਉਸ ਤੋਂ ਬਾਅਦ ਹੁਸ਼ਿਆਰਪੁਰ ਦਾ ਹੈਗਾ ਤੀ 35.9 ਅਤੇ ਉਸ ਤੋਂ ਬਾਅਦ ਜਲੰਧਰ ਦਾ ਹੈਗਾ ਤੀ 37.3 ਅਤੇ ਉਸ ਤੋਂ ਬਾਅਦ ਮੋਗੇ ਦਾ ਹੈਗਾ ਤੀ 37.2, ਮੋਹਾਲੀ ਦਾ ਹੈਗਾ ਤੀ 36.4 ਅਤੇ ਰੂਪਨਗਰ ਦਾ ਹੈਗਾ ਤੀ 35.4 ਅਤੇ ਉਸ ਤੋਂ ਬਾਅਦ ਰੂਪਨਗਰ ਦਾ ਹੈਗਾ ਤੀ ਜੀ 35.4। ਇਹ ਵੱਖ-ਵੱਖ ਜ਼ਿਲ੍ਹਿਆਂ ਦਾ ਜਿਹੜੀ ਅਪਡੇਟ ਆ ਸਾਨੂੰ ਅੱਜ ਦੀ ਜਿਹੜੀ ਕਿ ਸਾਡੇ ਬਾਈ ਗੁਰਵਿੰਦਰ ਸਿੰਘ ਸਿੱਧੂ ਵੱਲੋਂ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੋਂ ਦਿੱਤੀ ਗਈ ਸੀ, ਇਹ ਤੁਹਾਡੇ ਤੱਕ ਪਹੁੰਚਾਈ ਆ ਦੋਸਤੋ। ਅਤੇ ਅਸੀਂ ਤੁਹਾਨੂੰ ਇਸ ਸਮੇਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਅਫੀਸ਼ੀਅਲ ਸਾਈਟ ਦਾ ਸੈਟਲਾਈਟ ਦਿਖਾ ਰਹੇ ਹਾਂ ਕਿ ਬੱਦਲਾਂ ਦੀ ਆਵਾਜਾਈ ਤੁਸੀਂ ਦੇਖ ਸਕਦੇ ਹੋ ਲਹਿੰਦੇ ਵਾਲੀ ਸਾਈਡ ਤੋਂ ਵੀ ਆ ਰਹੀ ਹੈ, ਇਸ ਵੱਲ ਨੂੰ ਮੂਵ ਕਰ ਰਹੀ ਹੈ ਪੰਜਾਬ ਵੱਲ ਨੂੰ, ਅਤੇ ਇੱਧਰ ਪਹਾੜੀ ਇਲਾਕਿਆਂ ਦੇ ਵਿੱਚ ਵੀ ਪੱਛਮੀ ਡਿਸਟਰਬੈਂਸ ਹੈ ਜਿਹੜੀ ਉਹ ਪੈਦਾ ਹੋਈ ਵੀ ਹੈ, ਜਿਹੜੀ ਕਿ ਕੱਲ੍ਹ ਨੂੰ ਠੀਕ ਠਾਕ ਰਹੂਗੀ। ਇਸੇ ਤਰ੍ਹਾਂ ਬੱਦਲਵਾਈ ਆਉਂਦੀ ਜਾਂਦੀ ਰਹੂਗੀ ਅਤੇ ਤਾਪਮਾਨ ਨੇ ਜਿਹੜੇ ਕੱਲ੍ਹ ਨੂੰ ਵੀ ਇਸੇ ਤਰ੍ਹਾਂ 40 ਡਿਗਰੀ ਤੋਂ ਪਲੱਸ ਵੱਖ-ਵੱਖ ਖੇਤਰਾਂ ਦੇ ਦਰਜ ਕੀਤੇ ਜਾਣਗੇ ਅਤੇ ਘੱਟੋ ਘੱਟ ਤਾਪਮਾਨ ਜਿਹੜੇ 35 ਤੋਂ ਲੈ ਕੇ 36 ਡਿਗਰੀ ਤੋਂ ਲੈ ਕੇ 37, 38 ਡਿਗਰੀ ਦੇ ਆਸ-ਪਾਸ ਜਿਹੜੇ ਦਰਜ ਕੀਤੇ ਜਾਣਗੇ। ਵੱਧ ਤੋਂ ਵੱਧ ਤਾਪਮਾਨ ਨੇ ਜਿਹੜੇ ਉਹ 41, 42 ਡਿਗਰੀ ਦੇ ਕਰੀਬ ਜਿਹੜੇ ਜਾਂਦੇ ਹੋਏ ਨਜ਼ਰ ਆਉਣਗੇ। ਹੋ ਸਕਦਾ ਇਸ ਤੋਂ ਵੀ ਥੋੜ੍ਹੇ ਜਿਹੇ ਜ਼ਿਆਦਾ ਹੋ ਜਾਣ, ਕਿਉਂਕਿ ਕੱਲ੍ਹ ਨੂੰ ਜੇਕਰ ਪੂਰਬੀ ਹਵਾਵਾਂ ਤੇਜ਼ ਚੱਲਦੀਆਂ ਨੇ ਅਤੇ ਨਮੀ ਵੱਧਦੀ ਹੈ ਤਾਂ ਇਹ ਤਾਪਮਾਨ ਜਿਹੜੇ ਉਹ ਦੁਪਹਿਰ ਦੇ ਸਮੇਂ ਹੁੰਮਸ ਜਿਹੀ ਬਣ ਕੇ ਤਾਂ ਜਿਹੜਾ ਅਪ ਕਰਨਗੇ। ਅਤੇ ਇਸ ਤੋਂ ਬਾਅਦ ਦੋਸਤੋ ਗੱਲ ਕਰਦੇ ਹਾਂ ਮੀਂਹ ਵਾਲੇ ਸਿਸਟਮ ਦੀ। ਮੀਂਹ ਵਾਲਾ ਸਿਸਟਮ ਹੈ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ 9 ਤਰੀਕ ਨੂੰ ਦੁਪਹਿਰ ਤੋਂ ਬਾਅਦ ਐਕਟਿਵ ਹੋ ਜਾਊਗਾ। ਉਹ ਤੁਹਾਨੂੰ ਅਸੀਂ ਪ੍ਰਾਈਵੇਟ ਸੰਸਥਾ ਦਾ ਜਿਹੜਾ ਸੈਟਲਾਈਟ ਆ ਜਿਹੜਾ ਉਹ ਕਿ ਭਾਰਤੀ ਮੌਸਮ ਵਿਗਿਆਨ ਦੀਆਂ ਪ੍ਰਾਈਵੇਟ ਸੰਸਥਾਵਾਂ ਨੇ, ਉਹਨਾਂ ਦੇ ਮੁਤਾਬਕ ਪਰਸੈਂਟੇਜ ਦੇ ਹਿਸਾਬ ਨਾਲ ਦੱਸ ਦਿੰਦੇ ਹਾਂ ਕਿ ਕਿੰਨੇ ਕੁ ਪਰਸੈਂਟ ਚਾਂਸ ਨੇ ਜਿਹੜੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਚਾਂਸ ਬਣ ਰਹੇ ਨੇ। ਇਸ ਸਮੇਂ ਆਪਾਂ 7 ਤਰੀਕ ਦਾ ਨਾਈਟ ਦਾ ਜਿਹੜਾ ਇਹ ਸਿਸਟਮ ਆ ਦੇਖ ਸਕਦੇ ਹਾਂ ਕਿ ਜੋ ਸਾਨੂੰ ਅਪਡੇਟ ਪ੍ਰਾਪਤ ਹੋ ਰਹੀ ਹੈ, 1% ਜਿਹੜਾ ਇੱਥੇ ਚਾਂਸ ਬਣੇ ਹੋਏ ਨੇ ਬੱਦਲਵਾਈ ਦੇ ਹਿਸਾਬ ਨਾਲ। ਬਾਕੀ ਬੱਦਲਵਾਈ ਤੁਸੀਂ ਦੇਖ ਸਕਦੇ ਹੋ ਆਉਂਦੀ ਜਾਂਦੀ ਰਹੂਗੀ, ਚੰਦਰਮਾ ਦੇ ਨੇੜੇ ਵੀ ਦਿਖਾਈ ਦੇ ਰਹੀ ਹੈ ਅਤੇ ਇਸ ਦੇ ਵਿੱਚ ਮੀਂਹ ਵਾਲੇ ਹਾਲਾਤ ਕਿਸੇ ਵੀ ਇਲਾਕੇ ਦੇ ਵਿੱਚ ਨਹੀਂ ਹੈਗੇ। ਅੱਜ ਹੁੰਮਸ ਭਰੀ ਗਰਮੀ ਜ਼ਰੂਰ ਬਰਕਰਾਰ ਰਹੂਗੀ। ਰਾਤਾਂ ਨੂੰ ਅੱਜ ਜਿਹੜੀ ਥੋੜ੍ਹੀ ਜਿਹੀ ਗਰਮੀ ਪਿਛਲੇ ਦਿਨਾਂ ਨਾਲੋਂ ਜ਼ਿਆਦਾ ਹੋਊਗੀ ਅਤੇ 8 ਤਰੀਕ ਨੂੰ ਵੀ ਜਿਹੜੀ ਬੱਦਲਾਂ ਦੀ ਆਵਾਜਾਈ ਬਣੀ ਰਹੂਗੀ। ਤੁਸੀਂ ਦੇਖ ਸਕਦੇ ਹੋ ਇਸ ਸਮੇਂ ਬੱਦਲਾਂ ਦੀ ਆਵਾਜਾਈ ਸੂਰਜ ਦੇ ਨੇੜੇ ਤੇੜੇ ਦਿਖਾਈ ਗਈ ਹੈ ਅਤੇ ਨਮੀ ਪਲੱਸ ਦੇ ਵਿੱਚ ਆ ਰਹੀ ਹੈ ਜੀ। ਪਰਸੈਂਟੇਜ ਦੇ ਹਿਸਾਬ ਨਾਲ ਨਮੀ ਵਧੂਗੀ, ਜਿਵੇਂ ਕਿ ਅੱਜ 10 ਵਜੇ ਤੱਕ ਸਾਨੂੰ ਜਿਹੜੀ ਨਮੀ ਦੀ ਜੋ ਜਾਣਕਾਰੀ ਪ੍ਰਾਪਤ ਹੋਈ ਸੀ, ਉਹ 34 ਪੁਆਇੰਟ ਕੁ 32 ਪੁਆਇੰਟ ਕੁਝ ਡਿਗਰੀ ਦੇ ਕਰੀਬ ਜਿਹੜੀ ਦਰਜ ਕੀਤੀ ਗਈ ਸੀ। ਲਾਈਵ ਹੋਏ ਸੀ ਅਸੀਂ YouTube channel ਦੇ ਉੱਤੇ, ਉਸ ਸਮੇਂ ਦੱਸਿਆ ਸੀ ਤੁਹਾਨੂੰ। ਅਤੇ ਉਸ ਤੋਂ ਬਾਅਦ 9 ਤਰੀਕ ਨੂੰ ਮੌਸਮ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਬੱਦਲਵਾਈ ਵਾਲਾ ਬਣਨਾ ਸ਼ੁਰੂ ਹੋ ਚੁੱਕਿਆ ਹੈ। ਥੋੜ੍ਹਾ ਥੋੜ੍ਹਾ ਬੱਦਲਵਾਈ ਆ, 2% ਚਾਂਸ ਮੀਂਹ ਦੇ ਨੇ। ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਬੱਦਲਾਂ ਦੀ ਆਵਾਜਾਈ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਆ ਜਾਊਗੀ ਅਤੇ ਹੋ ਸਕਦਾ ਸਰਹੱਦੀ ਇਲਾਕਿਆਂ ਦੇ, ਜਿਵੇਂ ਪਠਾਨਕੋਟ ਦੇ ਇਲਾਕੇ ਹੋ ਗਏ, ਗੁਰਦਾਸਪੁਰ ਦੇ ਜਾਂ ਇੱਧਰੋਂ ਫਿਰੋਜ਼ਪੁਰ ਦੇ ਇਲਾਕੇ ਜਾਂ ਦੂਸਰੀ ਸਾਈਡ ਪਹਾੜੀ ਇਲਾਕਿਆਂ ਵਾਲੀ ਸਾਈਡ, ਹੋ ਸਕਦਾ ਇਹਨਾਂ ਇਲਾਕਿਆਂ ਦੇ ਵਿੱਚ 9 ਤਰੀਕ ਨੂੰ ਦੁਪਹਿਰ ਤੋਂ ਬਾਅਦ ਜਾਂ ਰਾਤ ਹੁੰਦੇ ਸਮੇਂ ਤੱਕ ਕਿਤੇ ਹਲਕੀ ਫੁਲਕੀ 30 ਤੋਂ 35 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਵਾਲੀ ਹਵਾ ਚੱਲ ਜੇ ਅਤੇ ਕਿਤੇ ਕਿਣਮਣ ਕਣੀ ਹਲਕਾ ਫੁਲਕਾ ਮੀਂਹ, ਕਿਣਮਣ ਕਣੀ ਹੋ ਸਕਦੀ ਹੈ। ਅਤੇ ਉਸ ਤੋਂ ਬਾਅਦ ਕੁਝ ਕੁ ਖੇਤਰਾਂ ਦੇ ਵਿੱਚ 70 ਤੋਂ 75 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਵਾਲੀ ਵੀ ਹਨੇਰੀ ਆਉਣ ਦੇ ਜਿਹੜੇ ਸੰਭਾਵਨਾ ਜਿਹੜੀ ਪੂਰੀ ਪੂਰੀ ਬਣੀ ਹੋਈ ਹੈ। ਇਸ ਦੇ ਇਹ ਕਿਸ ਚੀਜ਼ 'ਤੇ ਡਿਪੈਂਡ ਕਰੂਗੀ? ਇਹ ਨਮੀ 'ਤੇ ਔਰ ਜੋ ਆਪਾਂ ਪੂਰਬੀ ਹਵਾਵਾਂ ਦਾ ਰੁੱਖ ਤੁਹਾਨੂੰ ਪਹਿਲਾਂ ਦੱਸਿਆ, ਇਸ 'ਤੇ ਡਿਪੈਂਡ ਕਰੂ। ਜੇਕਰ ਹਵਾਵਾਂ ਤੇਜ਼ ਚੱਲਦੀਆਂ, ਨਮੀ ਵੱਧਦੀ ਹੈ, ਤਾਂ ਇਹ ਥੋੜ੍ਹੀ ਜਿਹੀ ਜ਼ਿਆਦਾ ਤੇਜ਼ ਹੋਊਗੀ, ਕਿਉਂਕਿ ਇਹ ਹਾੜ੍ਹੀ ਦੇ ਸੀਜ਼ਨ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਬਣ ਜਾਂਦਾ। ਅਤੇ ਮੀਂਹ ਦੇ ਜਿਹੜੇ ਚਾਂਸ ਨੇ ਉਹ ਆਉਣ ਵਾਲੀ 10 ਤਰੀਕ ਨੂੰ ਥੋੜ੍ਹੇ ਜ਼ਿਆਦਾ ਬਣਦੇ ਹੋਏ ਨਜ਼ਰ ਆ ਰਹੇ ਨੇ। ਬੱਦਲਵਾਈ ਜ਼ਰੂਰ ਬਣੀ ਹੋਈ, 24% ਜਿਹੜੇ ਮੀਂਹ ਦੇ ਚਾਂਸ ਬਣ ਰਹੇ ਨੇ। ਅਤੇ ਉਸ ਤੋਂ ਬਾਅਦ 11 ਤਰੀਕ ਨੂੰ ਵੀ 24% ਚਾਂਸ ਨੇ ਬਣਦੇ ਹੋਏ ਨਜ਼ਰ ਆਉਣਗੇ ਅਤੇ 12 ਤਰੀਕ ਨੂੰ ਵੀ ਜਿਹੜਾ ਮੀਂਹ ਦੀਆਂ ਕਾਰਵਾਈਆਂ ਦੀ ਜਿਹੜੀ ਸੰਭਾਵਨਾ ਬਣੀ ਹੋਈ ਹੈ। 13 ਤਰੀਕ ਨੂੰ ਜਿਹੜਾ ਮੌਸਮ ਆ ਫਿਰ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੁੰਦਾ ਹੈ, ਫਿਰ ਨਜ਼ਰ ਆਊਗਾ ਅਤੇ ਤਾਪਮਾਨ ਫਿਰ ਅਪ ਕਰਦੇ ਹੋਏ ਨਜ਼ਰ ਆਉਣਗੇ। ਦੋਸਤੋ, ਇਸ ਦੇ ਵਿੱਚ ਕੀ ਅਪਡੇਟ ਹੈ ਇਹ ਜਿਹੜੀ ਕਿ ਮੀਂਹ ਪੱਖੋਂ ਮੀਂਹ ਕਿਸ ਤਰ੍ਹਾਂ ਪੈਣ ਦੀ ਜਿਹੜੀ ਸੰਭਾਵਨਾ, ਜਿਵੇਂ ਕਿ 9 ਤਰੀਕ ਨੂੰ ਦੁਪਹਿਰ ਤੋਂ ਬਾਅਦ ਬੱਦਲ ਥੋੜ੍ਹੇ ਸੰਘਣੇ ਹੋਣਗੇ, ਰਾਤ ਦੇ ਅੱਧੀ ਰਾਤ ਤੱਕ ਬਣੇ ਰਹਿਣਗੇ, ਫਿਰ ਸਵੇਰ ਦੇ ਸਮੇਂ ਟੁੱਟਵੇਂ ਬੱਦਲ ਹੋਣਗੇ। ਉਸ ਤੋਂ ਬਾਅਦ ਧੁੱਪ ਲੱਗੂਗੀ। ਧੁੱਪ ਲੱਗਣ ਤੋਂ ਬਾਅਦ ਫਿਰ ਦੁਪਹਿਰ ਤੋਂ ਬਾਅਦ 10 ਅਤੇ 11 ਤਰੀਕ ਦੀ ਰਾਤ ਨੂੰ ਮੀਂਹ ਹੈ ਜਿਹੜਾ ਕਣਮਣ ਕਣੀ ਜਾਂ ਛਿੱਟਾ ਛਰਾਟਾ ਜਾਂ ਗਰਜ ਲਿਸ਼ਕਾ, ਜੋ ਗੜਗੜਾਹਟ ਹੈ, ਇਸ ਤਰ੍ਹਾਂ ਦਾ ਜਿਹੜਾ ਮੌਸਮ ਆ ਉਹ ਬਣੂਗਾ। ਕਿਤੇ ਹਵਾ ਵੀ ਜਿਹੜੀ ਤੇਜ਼ ਆ ਸਕਦੀ ਹੈ 70 ਤੋਂ 75 ਕਿਲੋਮੀਟਰ ਪ੍ਰਤੀ ਘੰਟੇ ਰਫ਼ਤਾਰ ਵਾਲੀ, ਕਿਤੇ ਕੁਝ ਦੇ ਵਿੱਚ 35 ਤੋਂ 35 ਜੋ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੀਆਂ ਹਵਾਵਾਂ ਜਿਹੜੀਆਂ ਉਹ ਆ ਸਕਦੀਆਂ ਨੇ। ਅਤੇ ਉਸ ਤੋਂ ਬਾਅਦ ਜਿਹੜਾ ਕਿ 11 12 ਨੂੰ ਵੀ ਇਸੇ ਤਰ੍ਹਾਂ ਦੁਪਹਿਰ ਤੋਂ ਬਾਅਦ, 11 ਨੂੰ ਦੁਪਹਿਰ ਤੋਂ ਬਾਅਦ ਅਤੇ 12 ਨੂੰ ਰਾਤ ਨੂੰ, ਅਤੇ 12 ਤੋਂ ਬਾਅਦ ਫਿਰ ਮੌਸਮ ਜਿਹੜਾ ਆਮ ਤੌਰ 'ਤੇ ਥੋੜ੍ਹਾ ਥੋੜ੍ਹਾ ਸਾਫ਼ ਹੋਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ। ਦੋਸਤੋ, ਜਿਹੜੀਆਂ ਹਵਾਵਾਂ ਨੇ ਉਹ ਕਿੰਨੀਆਂ ਕੁ ਤੇਜ਼ ਆਉਂਦੀਆਂ ਨੇ, ਇਹ ਕੁਦਰਤ ਦੇ ਹੱਥ ਵੱਸ ਹੈ। ਅਤੇ ਕੁਝ ਖੇਤਰਾਂ ਦੇ ਵਿੱਚ ਮਾਲਵੇ ਦੇ ਹੋਣਗੇ ਉਹ ਜਾਂ ਹਰਿਆਣੇ ਦੇ ਹੋਣਗੇ, ਉੱਤਰ ਪੱਛਮੀ ਯੂਪੀ ਦੇ ਹੋਣਗੇ ਜਾਂ ਰਾਜਸਥਾਨ ਦੇ ਜਾਂ ਚੰਡੀਗੜ੍ਹ ਦਿੱਲੀ ਵਾਲੀ ਸਾਈਡ ਜਿਹੜੇ ਇਹ ਜਾਂ ਚੰਡੀਗੜ੍ਹ ਦੇ ਜਾਂ ਦਿੱਲੀ ਵਾਲੀ ਸਾਈਡ ਜਾਂ ਹਿਮਾਚਲ ਦੇ ਵਿੱਚ ਕਿਤੇ ਵੀ ਜਿਹੜੀ ਗੜੇਮਾਰੀ ਆ ਉਹ ਗਰਜ ਲਿਸ਼ਕ ਦੇ ਨਾਲ ਪੈਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ। ਕਿਉਂਕਿ ਜਦੋਂ ਵੀ ਆਪਾਂ ਪਹਿਲਾਂ ਵੀ ਇੱਕ ਦੋ ਵਾਰ ਜ਼ਿਕਰ ਕਰਿਆ ਕਿ ਜਦੋਂ ਵੀ ਪੂਰਬੀ ਹਵਾਵਾਂ ਤੇਜ਼ ਚੱਲਣਗੀਆਂ ਤਾਂ ਇਹ ਸੰਭਾਵਨਾ ਬਣ ਜਾਂਦੀ ਹੈ ਅਤੇ ਇੱਧਰੋਂ ਨਮੀ ਵੱਧ ਜਾਂਦੀ ਹੈ ਅਤੇ ਇੱਧਰੋਂ ਤਾਪਮਾਨ ਅੱਪ ਹੋ ਜਾਂਦੇ ਨੇ, ਤਾਂ ਸੰਭਾਵਨਾ ਅਚਨਚੇਤ ਹੀ ਬਣ ਜਾਂਦੀ ਹੈ, ਅਚਾਨਕ ਹੀ ਬਣ ਜਾਂਦੀ ਹੈ ਕਿ ਗੜੇਮਾਰੀ ਦੀ ਜਿਹੜੀ ਸੰਭਾਵਨਾ ਥੋੜ੍ਹੀ ਬਹੁਤ ਬਣ ਜਾਂਦੀ ਹੈ। ਪਰੰਤੂ ਕਿਸਾਨ ਵੀਰਾਂ ਨੂੰ ਇੱਕ ਜ਼ਰੂਰੀ ਬੇਨਤੀ ਇਹ ਸਾਡੀ ਕਿ ਕਿਸੇ ਨੂੰ ਡਰਾਉਣ ਵਾਸਤੇ ਨਹੀਂ, ਕਿਉਂਕਿ ਕੁਦਰਤ ਦੇ ਹੱਥ ਵੱਸ ਹੈ। ਕਈ ਵਾਰੀ ਮੌਸਮ ਦੱਸਿਆ ਜ਼ਿਆਦਾ ਜਾਂਦਾ ਅਤੇ ਮੀਂਹ ਦੇ ਹਾਲਾਤ ਘੱਟ ਹੁੰਦੇ ਨੇ, ਇਸ ਤਰ੍ਹਾਂ ਦਾ ਮੌਸਮ ਵੀ ਜਿਹੜਾ ਰਹਿ ਜਾਂਦਾ। ਇਸ ਕਰਕੇ ਕਣਕਾਂ ਨੂੰ ਪਕਾ ਕੇ ਹੀ ਕਟਾਇਓ। 15-16 ਤਰੀਕ ਦੇ ਨੇੜੇ ਤੇੜੇ ਜਿਹੜੀ ਕਟਾਈ ਆ ਉਹ ਕਣਕਾਂ ਦੀ ਸ਼ੁਰੂ ਕਰਿਓ। ਉਦੋਂ ਪਹਿਲਾਂ ਤਾਂ ਕੱਚੀਆਂ ਕਣਕਾਂ ਲਿਜਾਣ ਦਾ ਕੋਈ ਫਾਇਦਾ ਨਹੀਂ, ਮੰਡੀ ਦੇ ਵਿੱਚ ਕਾਟ ਲਗਾਵਾਂਗੇ ਉਹਦਾ ਕੋਈ ਫਾਇਦਾ ਨਹੀਂ, ਨੁਕਸਾਨ ਹੀ ਆਪਾਂ ਨੂੰ। ਅਤੇ ਪਕਾ ਕੇ ਹੀ ਲੈ ਕੇ ਜਾਇਓ। ਜੇਕਰ ਆਪਾਂ ਕਹੀਏ ਵੀ ਮੀਂਹ ਤੋਂ ਜਾਂ ਗੜੇਮਾਰੀ ਤੋਂ ਜਾਂ ਕਿਸੇ ਹੋਰ ਚੀਜ਼ ਕੁਦਰਤੀ ਆਫਤ ਤੋਂ ਆਪਾਂ ਬਚਾ ਸਕਦੇ ਹਾਂ ਤਾਂ, ਪਰੰਤੂ ਇਹ ਕੁਦਰਤ ਦੇ ਹੱਥ ਵੱਸ ਆ, ਕਿਉਂਕਿ ਜੇਕਰ ਉਸਨੇ ਇੰਨੇ ਸਮੇਂ ਲਈ ਆਪਾਂ ਨੂੰ ਸਮਾਂ ਦੇਤਾ ਕਣਕ ਨੂੰ ਪਕਾਉਣ ਵਾਸਤੇ ਤੱਕ ਦਾ, ਤਾਂ ਉਹ ਆਪਣੇ ਮੰਡੀ ਤੱਕ ਅਤੇ ਘਰਾਂ ਤੱਕ ਲਿਜਾਣ ਦੇ ਵਿੱਚ ਵੀ ਜਿਹੜੀ ਆਪਣੀ ਮਦਦ ਕਰੂ। ਆਪਾਂ ਤਾਂ ਸਿਰਫ ਵਾਹਿਗੁਰੂ ਲਿਖ ਕੇ ਉਸ ਪਰਮਾਤਮਾ ਅੱਗੇ ਅਰਦਾਸ ਕਰ ਸਕਦੇ ਹਾਂ ਕਿ ਅਜਿਹੀਆਂ ਕੁਦਰਤੀ ਆਫਤਾਂ ਤੋਂ, ਕੁਦਰਤੀ ਕਰੋਪੀਆਂ ਤੋਂ ਪਰਮਾਤਮਾ ਜ਼ਰੂਰ ਬਚਾ ਕੇ ਰੱਖੇ, ਕਿਉਂਕਿ ਹੁਣ ਹਾੜ੍ਹੀ ਦਾ ਸੀਜ਼ਨ ਹੋਊਗਾ। ਅਜਿਹੇ ਸੀਜ਼ਨ ਦੇ ਵਿੱਚ ਮਾਹੌਲ ਆ ਜਿਹੜਾ ਉਹ ਹਵਾਵਾਂ ਦਾ ਰੁੱਖ ਬਦਲਣ ਦੇ ਨਾਲ ਜਾਂ ਮੀਂਹ ਦੇ ਹਾਲਾਤ ਨੇ ਜਿਹੜੇ ਉਹ ਬਣ ਜਾਂਦੇ ਨੇ। ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲ ਨੇ ਜਿਹੜੇ ਅਚਾਨਕ ਬਣ ਜਾਂਦੇ ਨੇ। ਅਤੇ ਸੰਖੇਪ ਵਿੱਚ ਇਹੀ ਜਾਣਕਾਰੀ ਹੈ ਦੋਸਤੋ ਕਿ ਆ 7, 8 ਅਤੇ 9 ਤਰੀਕ ਦੇ ਦੁਪਹਿਰ ਦੇ ਸਮੇਂ ਤੱਕ ਮੌਸਮ ਇਸੇ ਤਰ੍ਹਾਂ ਦਾ ਰਹੂਗਾ, ਹੁੰਮਸ ਭਰੀ ਗਰਮੀ ਬਣਦੀ ਰਹੂਗੀ, ਤਪਸ ਵਾਲਾ ਮੌਸਮ ਜਿਹੜਾ ਬਣੂਗਾ। ਅਤੇ ਉਸ ਤੋਂ ਬਾਅਦ 10, 11 ਅਤੇ 12 ਤਰੀਕ ਦੇ ਵਿੱਚ ਜਿਹੜੇ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਅਤੇ ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।